ਹੈਲੋ ਦੋਸਤੋ, ਮੈਂ Navdeep Gholia ਸਵਾਗਤ ਕਰਦਾ ਹਾਂ ਆਪਣੇ ਇਸ YouTube channel ਤੇ। ਦੋਸਤੋ, ਅੱਜ ਮੈਂ ਤੁਹਾਡੇ ਨਾਲ ਮਹਾਤਮਾ ਬੁੱਧ ਜੀ ਦੀ ਕਹਾਣੀ ਸਾਂਝੀ ਕਰਨ ਜਾ ਰਿਹਾ, ਜਿਸ ਵਿੱਚ ਮਹਾਤਮਾ ਜੀ ਨੇ ਦੱਸਿਆ ਹੈ ਕਿ ਕਿਵੇਂ ਆਪਾਂ ਮੁਸੀਬਤਾਂ ਦੇ ਟਾਈਮ ਆਪਣੇ ਆਪ ਨੂੰ ਸੰਭਾਲ ਸਕਦੇ ਹਾਂ, ਕਿਵੇਂ ਉਸ ਸਿਚੁਏਸ਼ਨ ਨੂੰ ਹੈਂਡਲ ਕਰ ਸਕਦੇ ਹਾਂ। ਤਾਂ ਇਹ ਮਹਾਤਮਾ ਬੁੱਧ ਜੀ ਦੀ ਛੋਟੀ ਜਿਹੀ ਕਹਾਣੀ ਤੁਹਾਨੂੰ ਬਹੁਤ ਹੀ ਪ੍ਰੇਰਣਾ ਦੇਵੇਗੀ ਜ਼ਿੰਦਗੀ ਵਿੱਚ ਅੱਗੇ ਵਧਣ ਲਈ। ਵੀਡੀਓ ਦੇ ਲਾਸਟ ਤੱਕ ਬਣੇ ਰਹਿਣਾ। ਹੁੰਦਾ ਕੀ ਹੈ, ਮਹਾਤਮਾ ਬੁੱਧ ਜੀ ਨੇ ਆਪਣਾ ਜਦੋਂ ਰਾਜ ਭਾਗ ਛੱਡਿਆ, ਆਪਣਾ ਮਹਿਲ ਛੱਡਿਆ, ਤਾਂ ਉਹ ਗਿਆਨ ਦੀ ਪ੍ਰਾਪਤੀ ਲਈ ਨਿਕਲੇ ਸਨ ਬਾਹਰ। ਜਦੋਂ ਉਹ ਰਾਹ ਵਿੱਚ ਜਾਂਦੇ ਸਨ ਤਾਂ ਜੰਗਲ ਆਉਂਦਾ ਸੀ। ਜੰਗਲ ਵਿੱਚ ਨਾ ਤਾਂ ਹੀ ਭੋਜਨ ਦਾ ਪ੍ਰਬੰਧ ਸੀ ਤੇ ਨਾ ਹੀ ਪਾਣੀ ਦਾ ਪ੍ਰਬੰਧ ਸੀ। ਉਹਨਾਂ ਦਾ ਭੁੱਖ ਅਤੇ ਪਿਆਸ ਨਾਲ ਬੁਰਾ ਹਾਲ ਹੋ ਚੁੱਕਾ ਸੀ। ਉਹ ਕਮਜ਼ੋਰ ਹੋ ਗਏ ਸਨ ਕਿ ਉਹਨਾਂ ਨੂੰ ਤੁਰਨ ਵਿੱਚ ਵੀ ਥਕਾਵਟ ਮਹਿਸੂਸ ਹੋ ਰਹੀ ਸੀ। ਤੇ ਬਾਕੀ ਰਹਿੰਦਾ ਹੁੰਦਾ ਜੰਗਲਾਂ ਵਿੱਚ ਕੀ ਹੁੰਦਾ ਹੈ, ਖੁੰਖਾਰ ਜਾਨਵਰ ਹੁੰਦੇ ਹਨ। ਤੇ ਇੰਨੀਆਂ ਮੁਸੀਬਤਾਂ ਦੇ ਬਾਵਜੂਦ ਮਹਾਤਮਾ ਬੁੱਧ ਜੀ ਉਸ ਯਾਤਰਾ ਨੂੰ ਜਾਰੀ ਰੱਖਦੇ ਹਨ। ਤੇ ਹੁੰਦਾ ਕੀ ਹੈ, ਇੱਕ ਵਾਰ ਕਿ ਮਹਾਤਮਾ ਬੁੱਧ ਜੀ ਦੇ ਮਨ ਵਿੱਚ ਇਹ ਵਿਚਾਰ ਆਉਂਦਾ ਹੈ ਕਿ ਇਸੇ ਔਖੇ ਕੰਮ ਨੂੰ, ਇਸੇ ਗਿਆਨ ਪ੍ਰਾਪਤੀ ਨੂੰ ਮੈਂ ਹੀ ਕਿਉਂ ਚੁਣਿਆ ਗਿਆ ਹਾਂ? ਹੋਰ ਵੀ ਤਾਂ ਬਹੁਤ ਲੋਕ ਨੇ, ਉਹ ਵੀ ਇਸ ਕੰਮ ਨੂੰ ਕਰ ਸਕਦੇ ਨੇ, ਮੈਂ ਹੀ ਕਿਉਂ ਚੁਣਿਆ ਗਿਆ ਇਹ ਸਾਰੇ ਸੰਸਾਰ ਦੇ ਲੋਕਾਂ ਵਿੱਚੋਂ? ਇਹ ਤਾਂ ਕੰਮ ਬਹੁਤ ਔਖਾ ਹੈ, ਠੀਕ ਹੈ ਨਾ? ਗਿਆਨ ਪ੍ਰਾਪਤੀ ਕਰਨਾ ਕੋਈ ਸੌਖਾ ਕੰਮ ਨਹੀਂ ਹੈ, ਬਹੁਤ ਔਖਾ ਕੰਮ ਹੈ। ਤਾਂ ਇਸ ਤਰ੍ਹਾਂ ਨਾਲ ਮਹਾਤਮਾ ਬੁੱਧ ਜੀ ਦੇ ਦਿਮਾਗ ਵਿੱਚ ਨੈਗੇਟਿਵ ਥਾਟ ਆਉਣੇ ਸ਼ੁਰੂ ਹੋ ਜਾਂਦੇ ਹਨ। ਮਹਾਤਮਾ ਬੁੱਧ ਜੀ ਇੱਕ ਨਦੀ ਦੇ ਕੋਲ ਜਾਂਦੇ ਹਨ ਅਤੇ ਰੁੱਖ ਦੇ ਹੇਠਾਂ ਬੈਠ ਜਾਂਦੇ ਹਨ। ਉੱਥੇ ਉਹ ਕੀ ਦੇਖਦੇ ਨੇ ਕਿ ਇੱਕ ਕਾਟੋ, ਇੱਕ ਗਲਹਿਰੀ ਜਿਸ ਦੇ ਬੱਚੇ ਨਦੀ ਵਿੱਚ ਡਿੱਗ ਪੈਂਦੇ ਹਨ। ਤਾਂ ਉਹ ਕਾਟੋ ਕੀ ਕਰਦੀ ਹੈ, ਨਦੀ ਵਿੱਚ ਜਾਂਦੀ ਹੈ ਅਤੇ ਆਪਣੇ ਸਾਰੇ ਸਰੀਰ ਤੇ ਪਾਣੀ ਲੈ ਕੇ ਬਾਹਰ ਆ ਕੇ ਝਾੜ ਦਿੰਦੀ ਹੈ। ਫਿਰ ਪਾਣੀ 'ਚ ਜਾਂਦੀ ਹੈ, ਆਪਣੇ ਸਰੀਰ ਨਾਲ ਪਾਣੀ ਲੈ ਕੇ ਆਉਂਦੀ ਹੈ ਅਤੇ ਫਿਰ ਨਹਿਰ ਦੇ ਬਾਹਰ ਆ ਕੇ ਝਾੜ ਦਿੰਦੀ ਹੈ। ਤਾਂ ਉਹ ਇਹ ਵਾਰ-ਵਾਰ ਕਰਦੀ ਹੈ। ਉਹ ਇਹ ਸੋਚਦੀ ਹੈ ਕਿ ਮੈਂ ਇਹ ਨਦੀ ਦਾ ਪਾਣੀ ਸੁਖਾ ਦੇਵਾਂਗੀ ਅਤੇ ਆਪਣੇ ਬੱਚਿਆਂ ਨੂੰ ਬਚਾ ਲਵਾਂਗੀ। ਭਾਵੇਂ ਤਾਂ ਉਹ ਨਦੀ ਨੂੰ ਨਹੀਂ ਸੁਖਾ ਸਕਦੀ ਹੈ, ਪਰ ਫਿਰ ਵੀ ਉਹ ਆਪਣੇ ਯਤਨ ਲਗਾਤਾਰ ਜਾਰੀ ਰੱਖਦੀ ਹੈ, ਉਹ ਵਾਰ-ਵਾਰ ਪ੍ਰਯਾਸ ਕਰਦੀ ਹੈ। ਤਾਂ ਇਹ ਸਭ ਕੁਝ ਬੈਠੇ ਉੱਥੇ ਮਹਾਤਮਾ ਬੁੱਧ ਜੀ ਦੇਖ ਰਹੇ ਹੁੰਦੇ ਹਨ ਕਿ ਛੋਟੀ ਜਿਹੀ ਗਲਹਿਰੀ ਇਹ ਆਪਣੇ ਯਤਨ ਕਰਨੋਂ ਨਹੀਂ ਹਟ ਰਹੀ ਹੈ, ਤਾਂ ਮੈਂ ਕਿੰਜ ਹਟ ਜਾਵਾਂ ਆਪਣੇ ਯਤਨ ਕਰਨੋਂ? ਮੇਰੀ ਵੀ ਤਾਂ ਮੰਜ਼ਿਲ ਹੈ ਕਿ ਗਿਆਨ ਨੂੰ ਪ੍ਰਾਪਤ ਕਰਨਾ ਹੀ ਕਰਨਾ ਹੈ, ਇਸ ਦੁਨੀਆ ਨੂੰ ਸਹੀ ਰਾਹ ਪਾਉਣਾ ਹੈ। ਤਾਂ ਮਹਾਤਮਾ ਬੁੱਧ ਜੀ ਨੇ ਇਸ ਛੋਟੀ ਜਿਹੀ ਘਟਨਾ ਤੋਂ ਬਹੁਤ ਕੁਝ ਸਿੱਖ ਲਿਆ ਕਿ ਚਾਹੇ ਜੋ ਕੁਝ ਮਰਜ਼ੀ ਹੋ ਜਾਵੇ, ਮੈਂ ਆਪਣਾ ਰਾਹ ਨਹੀਂ ਛੱਡਾਂਗਾ। ਚਾਹੇ ਕਿੰਨੀਆਂ ਲੱਖ ਮੁਸੀਬਤਾਂ ਆਉਣ, ਲੱਖ ਕੋਸ਼ਿਸ਼ਾਂ ਕਰਨੀਆਂ ਪੈਣ ਮੈਨੂੰ, ਮੈਂ ਕਰਾਂਗਾ। ਤਾਂ ਮਹਾਤਮਾ ਬੁੱਧ ਜੀ ਨੇ ਇਹ ਸੋਚ ਲਿਆ ਕਿ ਮੈਂ ਹੁਣ ਗਿਆਨ ਦੀ ਪ੍ਰਾਪਤੀ ਕਰਕੇ ਹੀ ਛੱਡਾਂਗਾ, ਮੈਨੂੰ ਹੁਣ ਕੋਈ ਪਰਵਾਹ ਨਹੀਂ ਹੈ, ਚਾਹੇ ਹੁਣ ਮੈਨੂੰ ਭੁੱਖ ਲੱਗੇ ਚਾਹੇ ਪਿਆਸ, ਬਸ ਮੈਨੂੰ ਆਪਣੀ ਮੰਜ਼ਿਲ ਦਿਸਦੀ ਹੈ। ਦੋਸਤੋ, ਇਸੇ ਤਰ੍ਹਾਂ ਹੀ ਸਾਡੀ ਜ਼ਿੰਦਗੀ ਵਿੱਚ ਵੀ ਕਈ ਮੁਸੀਬਤਾਂ ਆਉਂਦੀਆਂ ਹਨ। ਦੇਖੋ, ਮਹਾਤਮਾ ਬੁੱਧ ਜੀ ਕੌਣ ਸੀਗੇ? ਰਾਜਾ ਦੇ ਪੁੱਤਰ ਸੀਗੇ। ਤਾਂ ਉਹਨਾਂ ਨੂੰ ਕੀ ਸੀ, ਠੀਕ ਹੈ ਨਾ, ਇੱਕ ਐਸ਼ ਅਤੇ ਆਰਾਮ ਦੀ ਜ਼ਿੰਦਗੀ ਮਿਲ ਸਕਦੀ ਸੀ, ਪਰ ਉਹਨਾਂ ਨੇ ਆਪਣੇ ਉਦੇਸ਼ ਦੀ ਪ੍ਰਾਪਤੀ ਲਈ ਉਹ ਕਠਿਨ ਰਾਹ ਚੁਣਿਆ ਜਿਸ ਉੱਤੇ ਕਈ ਮੁਸੀਬਤਾਂ ਆਉਣੀਆਂ ਸਨ, ਕਿਉਂਕਿ ਉਹਨਾਂ ਨੂੰ ਆਪਣਾ ਇੱਕ ਵਿਜ਼ਨ ਦਿਖਾਈ ਦਿੰਦਾ ਸੀ, ਆਪਣਾ ਗੋਲ ਦਿਖਾਈ ਦਿੰਦਾ ਸੀ ਕਿ ਮੈਂ ਦੁਨੀਆ ਨੂੰ ਉਹ ਗਿਆਨ ਉਹ ਰੂਹਾਨੀ ਗਿਆਨ ਦੇ ਕੇ ਹੀ ਜਾਣਾ, ਉਸ ਦੀ ਪ੍ਰਾਪਤੀ ਕਰਨੀ ਹੈ ਤੇ ਦੂਜੇ ਲੋਕਾਂ ਨੂੰ ਵੀ ਸਹੀ ਰਾਹ ਪਾਉਣਾ ਹੈ। ਦੋਸਤੋ, ਸਾਨੂੰ ਵੀ ਚਾਹੀਦਾ ਜਦੋਂ ਕੋਈ ਮੁਸੀਬਤ ਆਉਂਦੀ ਹੈ ਨਾ, ਤਾਂ ਉਸ ਨੂੰ ਇਹ ਮੰਨਿਆ ਕਰੋ ਕਿ ਇਹ ਵੀ ਇੱਕ ਜ਼ਿੰਦਗੀ ਦਾ ਹਿੱਸਾ ਹੈ। ਇਸ ਨੂੰ ਅਸੀਂ ਪਾਸ ਕਰਕੇ ਹੀ, ਅਗਲੀਆਂ ਮੁਸੀਬਤਾਂ ਨੂੰ ਫੇਸ ਕਰਕੇ ਹੀ ਜ਼ਿੰਦਗੀ ਦੇ ਉਸ ਰਾਹ ਤੇ ਚੱਲ ਸਕਦੇ ਹਾਂ ਜਿਸ ਨੂੰ ਅਸੀਂ ਜ਼ਿੰਦਗੀ ਦਾ ਅਸਲ ਉਦੇਸ਼ ਆਖਦੇ ਹਾਂ। ਤੇ ਛੋਟੀ ਜਿਹੀ ਕਹਾਣੀ ਬਹੁਤ ਕੁਝ ਸਿਖਾ ਜਾਂਦੀ ਹੈ। ਜਦੋਂ ਵੀ ਮੁਸੀਬਤ ਆਵੇ ਤਾਂ ਆਪਣੇ ਆਪ ਨੂੰ ਹਮੇਸ਼ਾ ਪੋਜ਼ਿਟਿਵ ਰੱਖੋ, ਪੋਜ਼ਿਟਿਵ ਥਾਟ ਲਿਆਉਣੇ ਦਿਮਾਗ ਵਿੱਚ ਸ਼ੁਰੂ ਕਰ ਦਿਓ ਕਿ ਤਾਂ ਕਿ ਕੋਈ ਵੀ ਮੁਸੀਬਤ ਤੁਹਾਨੂੰ ਰੋਕ ਨਾ ਸਕੇ ਅੱਗੇ ਵਧਣ ਤੋਂ। ਦੋਸਤੋ, ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਇਸੇ ਤਰ੍ਹਾਂ ਮੋਟੀਵੇਸ਼ਨਲ ਵੀਡੀਓ ਆਉਂਦੀਆਂ ਰਹਿਣਗੀਆਂ। Thank you, ਧੰਨਵਾਦ।